ਮੂਰਖਾ ਨਾਲਵਾ ਇੱਕ ਦਿਨ ਭਰੀ ਮਹਿਫਿਲ ਵਿੱਚ ਅਕਬਰ ਨੇ ਬੀਰਬਲ ਤੇ ਸਵਾਲ ਕੀਤਾ ਕਿ ਮੂਰਖ ਨਾਲਵਾ ਪੈ ਜਾਵੇ ਤਾਂ ਕੀ ਕਰਨਾ ਚਾਹੀਦਾ ਹੈ ਬੀਰਬਲ ਨੇ ਦੂਜੇ ਦਿਨ ਉੱਤਰ ਦੇਣ ਦਾ ਇਨਕਾਰ ਕੀਤਾ ਦੂਜੇ ਦਿਨ ਸਵੇਰੇ ਬੀਰਬਲ ਨੇ ਆਪਣੇ ਨੌਕਰ ਮੂਰਖੰਦਰ ਬਹਾਦਰ ਨੂੰ ਬੁਲਾ ਕੇ ਸਮਝਾਇਆ ਕਿ ਅੱਜ ਦੋਵੇਂ ਬਾਦਸ਼ਾਹ ਦੀ ਕਚਹਿਰੀ ਜਾਣਗੇ ਪਰ ਅਕਬਰ ਜੋ ਕੁਝ ਵੀ ਪੁੱਛੇ ਉਹ ਚੁੱਪ ਰਹੇ ਚੰਗੀ ਤਰ੍ਹਾਂ ਸਿਖਾ ਪੜਾ ਕੇ ਬੀਰਬਲ ਮੂਖੰਦਰ ਨੂੰ ਨਾਲ ਲੈ ਕੇ ਰਾਜ ਦਰਬਾਰ ਵਿੱਚ ਪੁੱਜਾ ਅਕਬਰ ਨੇ ਬੀਰਬਲ ਨੂੰ ਵੇਖਦਿਆਂ ਇਹ ਕਿਹਾ ਬੀਰਬਲ ਕੱਲ੍ਹ ਵਾਲੇ ਉੱਤਰ ਪ੍ਰਸ਼ਨ ਦਾ ਉੱਤਰ ਬੀਰਬਲ ਆਪਣੇ ਨੌਕਰ ਨੂੰ ਅੱਗੇ ਕੀਤਾ ਕਿ ਹਜ਼ੂਰ ਇਹ ਆਪ ਦੇ ਸਵਾਲ ਦਾ ਜਵਾਬ ਦੇਵੇਗਾ ਅਕਬਰ ਨੇ ਆਪਣਾ ਸਵਾਲ ਦੁਹਰਾਇਆ ਮਰ ਪਰ ਮੂਖੰਦਰ ਬਹਾਦਰ ਚੁੱਪ ਰਿਹਾ ਜਦੋਂ ਕਈ ਵਾਰ ਅਕਬਰ ਨੇ ਪ੍ਰਸ਼ਨ ਕਰਨ ਤੇ ਵੀ ਉਹ ਚੁੱਪ ਰਿਹਾ ਤਾਂ ਅਕਬਰ ਨੇ ਬੀਰਬਲ ਨੂੰ ਕਿਹਾ ਬਈ ਇਹ ਤਾਂ ਬੋਲਦਾ ਹੀ ਨਹੀਂ ਬੀਰਬਲ ਨੇ ਕਿਹਾ ਹਜੂਰ ਇਹ ਆਪ ਦੇ ਪ੍ਰਸ਼ਨ ਦਾ ਉੱਤਰ ਦੇ ਰਿਹਾ ਹੈ ਕਿ ਮੂਰਖ ਹਾਲ ਬਾ ਪੈ ਜਾਵੇ ਤਾਂ ਚੁੱਪ ਹੀ ਰਹਿਣਾ ਚਾਹੀਦਾ ਹੈ ਅਕਬਰ ਬਾਦਸ਼ਾ ਲਾਜਵਾਬ ਹੋ ਗਿਆ ਪਰ ਬੀਰਬਲ ਦੀ ਹੁਸ਼ਿਆਰੀ ਤੇ ਬੜਾ ਖੁਸ਼ ਹੋਇਆ